ਅਰੁਣ ਕੁਮਾਰ ਜੀ।
ਕਿਸ ਚੀਜ਼ ਦਾ ਬਾਈ ਜੀ ਤੁਹਾਡਾ ਕੰਮ?
ਮੇਰਾ ਟੈਟੂ ਦਾ ਕੰਮ ਹੈ ਜੀ।
ਕਿੱਥੇ ਸਰ ਤੁਹਾਡੀ ਦੁਕਾਨ?
ਐਡਰੈਸ ਜੇ ਪੁੱਛ ਰਹੇ ਤੇ ਰਾਮਬਾਗ ਪਾਣੀ ਵਾਲੀ ਟੈਂਕੀ ਦੇ ਲਾਗੇ ਮੇਰੀ ਸ਼ੋਪ ਹੈ।
ਅੱਜ ਬਾਈ ਜੀ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਹੈਗਾ ਤੇ ਕਿਸ ਤਰ੍ਹਾਂ ਦੀ ਇਨਕੁਆਇਰੀ ਆ ਰਹੀ ਹੈ, ਕਿਸ ਤਰ੍ਹਾਂ ਤੁਹਾਡੇ ਵੱਲੋਂ ਟੈਟੂ ਬਣਾਏ ਰਹੇ, ਕਿੰਨੇ ਹੁਣ ਤੱਕ ਟੈਟੂ ਤੁਸੀਂ ਬਣਾ ਚੁੱਕੇ ਹੋ?
ਟੈਟੂ ਦੇ ਤੇ ਅਣਗਿਣਤ ਹੈ ਜੀ, ਕੋਈ ਮੈਂ ਕਹਿ ਨਹੀਂ ਸਕਦਾ ਕਿੰਨੇ ਕੁ ਟੈਟੂ ਬਣਾਤੇ ਹੋਣਗੇ। ਸਵੇਰ ਤੋਂ ਲਾ ਲਾਂ ਤੇ ਮੈਂ 10-12 ਟੈਟੂ ਕਰਤੇ ਹੋਏ ਆ ਤੇ ਅੱਗੇ ਵੀ ਇਨਕੁਆਇਰੀ ਆ ਰਹੀ ਹੈ।
ਤੇ ਕਿੱਦਾਂ ਦੇ ਸਵਾਲ ਪੁੱਛਦੇ ਆ ਜਿਹੜੇ ਫੈਨ ਆ, ਕਿੱਦਾਂ ਤੁਹਾਨੂੰ ਇਨਕੁਆਇਰੀ ਆ ਰਹੀ ਹੈ ਤੇ ਕਦੋਂ ਤੋਂ ਇਨਕੁਆਇਰੀ ਆਉਣੀ ਸ਼ੁਰੂ ਹੋ ਗਈ ਸੀਗੀ?
ਕੋਈ ਫੇਸ ਵੱਲੋਂ ਕਹਿੰਦਾ, ਕੋਈ ਉਹਦੇ ਨਾਂ ਵੱਲੋਂ ਕਹਿੰਦਾ ਬਣਵਾਉਣ ਵਾਸਤੇ, ਤੇ ਕੋਈ ਉਹਦੇ ਜਿੱਦਾਂ ਗਾਣੇ ਲਿਖੇ ਹੋਏ ਉਹਨੇ, ਉਹਦੀ ਕੋਈ ਫਸਟ ਲਾਈਨ ਲਿਖਵਾਉਣਾ ਚਾਹੁੰਦਾ ਹੈ।
ਤੇ ਕੋਈ ਖਾਸ ਆਫਰ ਵੀ ਹੈ? ਕਿਉਂਕਿ ਅੱਜ ਪੂਰੇ ਵਿਸ਼ਵ ਤੇ ਬਰਥਡੇ ਬਣਾਇਆ ਜਾ ਰਿਹਾ ਸਿੱਧੂ ਮੂਸੇਵਾਲਾ।
ਆਫਰ ਉਹਦੀ 50% ਹੈ, ਆਲ ਟਾਈਮ ਵਾਸਤੇ ਮੈਂ ਲਗਾਈ ਹੋਈ ਹੈ, ਜਦੋਂ ਮਰਜ਼ੀ ਕੋਈ ਸਿੱਧੂ ਮੂਸੇਵਾਲੇ ਦਾ ਟੈਟੂ ਮੇਰੇ ਕੋਲ ਬਣਵਾ ਸਕਦਾ ਹੈ।
ਬਾਈ 2 ਸਾਲ ਹੋ ਚੁੱਕੇ ਆ, ਇਨਸਾਫ ਨਹੀਂ ਮਿਲਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਬਹੁਤ ਮਾੜੀ ਗੱਲ ਹੈ ਜੀ, ਇਹਦੇ ਵਾਸਤੇ ਸਰਕਾਰਾਂ ਨੂੰ ਬਹੁਤ ਧਿਆਨ ਦੇਣਾ ਚਾਹੀਦਾ, ਉਹਦੇ ਮਾਂ ਪਿਓ ਦਾ ਸਾਥ ਦੇਣਾ ਚਾਹੀਦਾ, ਉਹਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਅੱਛਾ, ਛੋਟਾ ਸਿੱਧੂ ਮੂਸੇਵਾਲਾ ਆ ਗਿਆ, ਕੀ ਕਹਿਣਾ ਚਾਹੋਗੇ?
ਸੋਦਾ ਛੋਟਾ ਸਿੱਧੂ ਮੂਸੇਵਾਲਾ ਆ ਤੇ ਗਿਆ ਵਾ, ਪਰ ਮੇਰੇ ਖਿਆਲ ਨਾਲ ਉਹਦੇ ਵਰਗਾ ਨਹੀਂ ਉਹ ਹੋ ਸਕਦਾ, ਕਿਉਂਕਿ ਜੋ ਸਿੱਧੂ ਮੂਸੇਵਾਲਾ ਸੀ ਸਿੱਧੂ ਮੂਸੇਵਾਲਾ। ਚਲੋ ਮੁਬਾਰਕਾਂ ਉਹਦੇ ਮਾਂ ਪਿਓ ਨੂੰ, ਉਹਦਾ ਛੋਟਾ ਬ੍ਰਦਰ ਹੈ।
ਅੱਛਾ, ਗੀਤ ਕਿਸ ਤਰ੍ਹਾਂ ਦੇ ਲੱਗਦੇ ਤੁਸੀਂ ਸਿੱਧੂ ਮੂਸੇਵਾਲੇ ਦੇ?
ਦਿਲਾਂ 'ਚ ਵੱਜਦੇ ਜੀ, ਦਿਮਾਗ 'ਚ ਵੱਜਦੇ ਆ, ਸਿੱਧੀਆਂ ਗੱਲਾਂ ਕਰਦੇ ਆ ਜੀ, ਕੋਈ ਇੱਧਰ ਉੱਧਰ ਦੀ ਗੱਲ ਨਹੀਂ, ਟੂ the point ਗੱਲ ਕੀਤੀ ਹੈ ਜਿਹੜੇ ਵੀ ਗਾਣੇ 'ਚ ਕੀਤੀ ਹੈ।
ਯਾਦ ਆਉਂਦੀ ਹੈ?
ਯਾਦ ਆਉਂਦੀ ਹੈ ਜੀ, ਜਦੋਂ ਕਿਸੇ ਨਾ ਕਿਸੇ ਦਾ ਫੋਨ ਆਉਂਦਾ ਹੈ ਤੇ ਯਾਦ ਤੇ ਉਸੇ ਵੇਲੇ ਤਾਜ਼ਾ ਹੋ ਜਾਂਦੀ।
ਮੇਰਾ ਨਾਂ ਸੈਮ।
ਕੀ ਕਹਿਣਾ ਚਾਹੁੰਦੇ ਹੋ, ਟੈਟੂ ਬਣਾਉਣ ਵਾਸਤੇ ਆਏ ਹੋ?
ਟੈਟੂ ਬਸ ਬਾਈ ਜੀ ਦਾ ਬਰਥਡੇ ਗਿਫਟ ਕਰਨਾ ਸੀ, ਸੋ ਉਹਨਾਂ ਦੇ ਨਾਂ ਦਾ ਟੈਟੂ ਬਣਾ ਕੇ ਗਿਫਟ ਕਰਤਾ। ਕੇਕ ਵੀ ਅਸੀਂ ਬਣਵਾਇਆ 2 ਪੁਆਇੰਟ ਦਾ, ਜੋ ਅਸੀਂ ਫੈਮਿਲੀ ਤੇ ਰਾਤ ਨੂੰ ਟੈਟੂ ਫੈਮਿਲੀ ਨੂੰ ਵੀ ਸਰਪ੍ਰਾਈਜ਼ ਕਰਾਂਗੇ ਤੇ ਉਹਨਾਂ ਨੂੰ ਵੀ ਸਰਪ੍ਰਾਈਜ਼ ਕਰਕੇ ਬਾਈ ਜੀ ਦੇ ਨਾਂ ਦਾ ਕੇਕ ਕੱਟਾਂਗੇ ਅੱਜ।
ਅੱਛਾ, ਕਿੰਨੇ ਕੁ ਗਾਣੇ ਸੁਣਦੇ ਹੋ ਤੁਸੀਂ?
ਮੈਂ ਬਾਈ ਜੀ ਦੇ ਬਹੁਤ ਗਾਣੇ ਸੁਣੇ ਆ। ਸੋ ਪਹਿਲਾਂ ਇੰਨਾ ਧਿਆਨ ਨਹੀਂ ਸੀ, ਜੋ ਬਾਈ ਜੀ ਨੇ ਡੈਥ ਹੋਈ ਆ, ਸ਼ਹੀਦੀ ਵੀ ਕਹਿ ਸਕਦਾ ਮੈਂ, ਉਸ ਤੋਂ ਬਾਅਦ ਬਹੁਤ ਕਰੇਜ਼ ਚੜ੍ਹਿਆ। 2 ਸਾਲ ਹੋ ਗਏ ਆ ਕਿ 2 ਸਾਲਾਂ ਦੇ ਵਿੱਚ ਮੰਨ ਲਓ ਜੇ 365 ਸਾਲ 'ਚ ਦਿਨ ਹੁੰਦੇ ਆ ਤਾਂ ਮੈਂ 1000 ਵਾਰੀ ਗਾਣੇ ਸੁਣ ਚੁੱਕਾ ਹਾਂ ਉਹਨਾਂ ਦੇ। ਦਿਨ 'ਚ ਤਿੰਨ ਤਿੰਨ ਚਾਰ ਚਾਰ ਵਾਰੀ, ਰਾਤ ਨੂੰ ਤੇ ਸੁਣਨਾ ਹੀ ਸੁਣਨਾ ਗਾਣਾ।
ਅੱਜ ਟੈਟੂ ਬਣਾਉਣ ਵਾਸਤੇ ਆਏ ਜੇ, ਲੈਸ ਮਿਲੀ ਤੁਹਾਨੂੰ?
ਹਾਂਜੀ, ਬਾਈ ਜੀ ਨੂੰ ਕਾਲ ਕੀਤੀ ਤੇ ਵੱਡੇ ਭਾਈ ਕਹਿੰਦੇ ਕਿ ਅੱਜ 50% ਦਾ ਆਫ ਹੈ, ਸੋ ਮੈਂ ਘਰੋਂ ਭੱਜਾ ਹੀ ਆਇਆ ਟੈਟੂ ਬਣਾਉਣ, ਵੀ ਮੈਂ ਅੱਜ ਹੀ ਬਣਾਉਣਾ ਸੀ, ਬਾਈ ਦਾ ਜਨਮ ਦਿਨ ਸੀ।
ਅੱਛਾ, ਯਾਦ ਕਿੰਨੀ ਕੁ ਆਉਂਦੀ ਹੈ?
ਮਿਸ ਕਰੀਦਾ, ਬਹੁਤ ਜ਼ਿਆਦਾ ਮਿਸ ਕਰੀਦਾ ਕਿ ਉਹਨਾਂ ਦੇ ਗਾਣਿਆਂ 'ਤੇ ਐਨਰਜੀ ਹੈਗੀ ਹੈ, ਬਹੁਤ ਜ਼ਿਆਦਾ ਐਨਰਜੀ ਹੈ।
ਛੋਟਾ
ਸਾਨੂੰ ਰੈੱਡ ਬੁੱਲ ਪੀਣ ਦੀ, ਹੈਲ ਪੀਣ ਦੀ ਲੋੜ ਨਹੀਂ ਗੀ। ਬਾਈ ਦਾ ਗਾਣਾ ਸੁਣ ਲਓ, ਪੂਰੀ ਐਨਰਜੀ ਆਏਗੀ ਤੁਹਾਨੂੰ।
ਅੱਜ ਛੋਟਾ ਸਿੱਧੂ ਮੂਸੇਵਾਲਾ ਆ ਗਿਆ, ਫਿਰ ਵਧੀਆ ਲੱਗਾ।
ਨਹੀਂ ਨਹੀਂ, ਬਹੁਤ ਵਧੀਆ ਸਾਨੂੰ। ਮੈਂ ਤਾਂ ਚਾਹੁੰਦਾ ਹਾਂ ਕਿ ਪੂਰਾ ਸਿੱਧੂ ਬਣ ਕੇ ਉੱਭਰੇ ਅਤੇ ਆਮ ਪਬਲਿਕ, ਪੂਰੇ ਪੰਜਾਬ ਨੂੰ ਫਿਰ ਉਹਨਾਂ ਦੇ ਜਾਣ ਦਾ ਦੁੱਖ ਹੀ ਨਾ ਹੋਵੇ, ਇੰਨੀ ਕੁ ਫੀਲਿੰਗ ਦੇਵੇ। ਅਸੀਂ ਤਾਂ ਚਾਹੁੰਦੇ ਹਾਂ ਉਹ ਸੇਮ ਸਿੱਧੂ ਮੂਸੇਵਾਲਾ ਹੀ ਸਿੰਗਰ ਬਣੇ, ਉਹੋ ਜਿਹੇ ਗਾਣੇ ਕੱਢੇ ਅਤੇ ਸਾਨੂੰ ਖੁਸ਼ੀ ਹੋਏ। ਉਹਨਾਂ ਦੇ ਆਉਣ ਦਾ ਮੋਟਿਵ ਹੀ ਇਹੀ ਹੈਗਾ ਕਿ ਉਹ ਦੂਜਾ ਸਿੱਧੂ ਬਣੇ।